punjab weather channel ਤੇ ਤੁਹਾਡਾ ਸਵਾਗਤ ਹੈ। ਮਾਝਾ ਮਾਲਵਾ ਦੁਆਬਾ ਦੇ ਅਗਲੇ ਪੂਰਾ ਹਫਤਾ ਮੌਸਮ ਤੇ ਨਜ਼ਰ ਮਾਰਾਂਗੇ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ludhiana ਤੇ ਮਾਲਵੇ ਇਲਾਕੇ ਦੇ ਵਿੱਚ। ਦਿਨ ਮੰਗਲਵਾਰ ਰਾਤ ਦੇ ਟਾਈਮ ਠੰਡ ਹੋਣ ਦੀ ਸੰਭਾਵਨਾ, ਘੱਟ ਤੋਂ ਘੱਟ ਟੈਂਪਰੇਚਰ ਅੱਠ ਡਿਗਰੀ ਰਹੇਗਾ ਤੇ ਆਸਮਾਨ ਸਾਫ਼ ਰਹੇਗਾ। ਬੁੱਧਵਾਰ ਸਤਾਈ ਤਰੀਕ ਨੂੰ ਸੰਘਣੇ ਬੱਦਲ ਦਿਖਾਈ ਦੇ ਸਕਦੇ ਨੇ, ਪਰ ਕੋਈ ਜ਼ਿਆਦਾ ਮੀਂਹ ਆਉਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ। ਵੀਰਵਾਰ ਨੂੰ ਵੀ ਇਸੇ ਤਰ੍ਹਾਂ ਹਲਕੀ ਤੋਂ ਦਰਮਿਆਨੀ ਬੱਦਲਵਾਈ ਤੇ ਰਾਤ ਦੇ ਟਾਈਮ ਟੈਂਪਰੇਚਰ ਘੱਟ ਕੇ ਸੱਤ ਡਿਗਰੀ ਹੋਵੇਗਾ। ਦਿਨ ਸ਼ੁੱਕਰਵਾਰ ਧੁੱਪ ਲੱਗਣ ਦੀ ਸੰਭਾਵਨਾ ਤੇ ਰਾਤ ਦੇ ਟਾਈਮ ਤੇਜ਼ ਹਵਾ ਚੱਲਣ ਦੀ ਸੰਭਾਵਨਾ ਰਹੇਗੀ। ਸ਼ਨੀਵਾਰ ਤੀਹ ਤਰੀਕ ਨੂੰ ਹਲਕੀ ਤੋਂ ਦਰਮਿਆਨੀ ਧੁੱਪ ਤੇ ਰਾਤ ਦੇ ਟਾਈਮ ਟੈਂਪਰੇਚਰ ਘੱਟ ਕੇ ਅੱਠ ਡਿਗਰੀ ਹੋਵੇਗਾ। ਦਿਨ ਐਤਵਾਰ ਨੂੰ ਕੜਾਕੇਦਾਰ ਧੁੱਪ ਲੱਗਣ ਦੀ ਸੰਭਾਵਨਾ ਤੇ ਰਾਤ ਦੇ ਟਾਈਮ ਦਸ ਤੋਂ ਗਿਆਰਾਂ ਡਿਗਰੀ ਟੈਂਪਰੇਚਰ ਰਹੇਗਾ। ਹੁਣ ਨਜ਼ਰ ਮਾਰਦੇ ਹਾਂ ਅੰਮ੍ਰਿਤਸਰ, ਤਰਨਤਾਰਨ ਤੇ ਬਾਕੀ ਮਾਝਾ ਇਲਾਕੇ ਦੇ ਵਿੱਚ ਰਾਤ ਦੇ ਟਾਈਮ ਦਿਨ ਮੰਗਲਵਾਰ ਰਾਤ ਸਾਫ਼ ਰਹਿਣ ਦੀ ਸੰਭਾਵਨਾ ਨਾਲ ਹਲਕੀ ਤੋਂ ਦਰਮਿਆਨੀ ਹਵਾ ਤੇ ਅੱਠ ਡਿਗਰੀ ਟੈਂਪਰੇਚਰ ਘੱਟ ਤੋਂ ਘੱਟ ਜਾਵੇਗਾ। ਦਿਨ ਬੁੱਧਵਾਰ ਬੱਦਲ ਹੋਣ ਦੀ ਸੰਭਾਵਨਾ ਰਹੇਗੀ ਤੇ ਰਾਤ ਦੇ ਟਾਈਮ ਘੱਟ ਕੇ ਸੱਤ ਡਿਗਰੀ ਟੈਂਪਰੇਚਰ ਰਹੇਗਾ। ਦਿਨ ਵੀਰਵਾਰ ਅਠਾਈ ਤਰੀਕ ਨੂੰ ਵੀ ਧੁੰਦ ਪੈਣ ਦੀ ਸੰਭਾਵਨਾ ਸਵੇਰ ਦੇ ਟਾਈਮ ਹੋਵੇਗੀ ਤੇ ਰਾਤ ਦੇ ਟਾਈਮ ਘੱਟ ਕੇ ਸੱਤ ਡਿਗਰੀ ਰਹੇਗਾ। ਦਿਨ ਸ਼ੁੱਕਰਵਾਰ ਵੀ ਇਸੇ ਤਰ੍ਹਾਂ ਹੀ ਧੁੱਪ ਲੱਗਣ ਦੀ ਸੰਭਾਵਨਾ, ਵੀਰਵਾਰ ਧੁੱਪ ਲੱਗਣ ਦੀ ਸੰਭਾਵਨਾ ਤੇ ਰਾਤ ਦੇ ਟਾਈਮ ਦਸ ਤੋਂ ਗਿਆਰਾਂ ਟੈਂਪਰੇਚਰ ਰਹੇਗਾ। ਐਤਵਾਰ ਵੀ ਇਸੇ ਤਰ੍ਹਾਂ ਧੁੰਦ ਪੈਣ ਦੀ ਸੰਭਾਵਨਾ ਮਾਝਾ ਇਲਾਕੇ ਦੇ ਵਿੱਚ ਹੋਵੇਗੀ। ਹੁਣ ਨਜ਼ਰ ਮਾਰਦੇ ਹਾਂ ਜਲੰਧਰ ਤੇ ਨਵਾਂ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਮੌਸਮ ਰਹੇਗਾ। ਮੰਗਲਵਾਰ ਰਾਤ ਦੇ ਟਾਈਮ ਘੱਟ ਤੋਂ ਘੱਟ ਅੱਠ ਡਿਗਰੀ ਟੈਂਪਰੇਚਰ ਤੇ ਬੁੱਧਵਾਰ ਪੰਜੀ ਤੋਂ ਵੱਧ ਤੋਂ ਵੱਧ ਪੰਜੀ ਡਿਗਰੀ ਸੈਲਸੀਅਸ ਟੈਂਪਰੇਚਰ ਹੋਵੇਗਾ ਤੇ ਨਾਲ ਸੰਘਣੇ ਬੱਦਲ ਰਹਿਣਗੇ। ਵੀਰਵਾਰ ਨੂੰ ਵੀ ਹਲਕੀ ਤੋਂ ਦਰਮਿਆਨੀ ਬੱਦਲਵਾਈ ਹੋ ਸਕਦੀ ਹੈ ਤੇ ਨਾਲ ਤੇਜ਼ ਹਵਾ ਚੱਲੇਗੀ ਤੇ ਸ਼ੁੱਕਰਵਾਰ ਵੱਧ ਤੋਂ ਵੱਧ ਟੈਂਪਰੇਚਰ ਪੰਜੀ ਡਿਗਰੀ ਤੇ ਨਾਲ ਕੜਾਕੇਦਾਰ ਧੁੱਪ ਲੱਗਣ ਦੀ ਸੰਭਾਵਨਾ, ਰਾਤ ਦੇ ਟਾਈਮ ਟੈਂਪਰੇਚਰ ਘੱਟ ਕੇ ਅੱਠ ਡਿਗਰੀ ਹੋਵੇਗਾ। ਸ਼ਨੀਵਾਰ ਵੀ ਇਸੇ ਤਰ੍ਹਾਂ ਹੀ ਮੌਸਮ ਬਣਿਆ ਰਹੇਗਾ, ਕੜਾਕੇਦਾਰ ਧੁੱਪ ਲੱਗਣ ਦੀ ਸੰਭਾਵਨਾ ਸਾਰਾ ਦਿਨ ਰਹੇਗੀ ਤੇ ਦਿਨ ਐਤਵਾਰ ਹਲਕੇ ਤੋਂ ਦਰਮਿਆਨੀ ਬੱਦਲਵਾਈ ਹੋ ਸਕਦੀ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਮੌਸਮ ਦੀ ਜਾਣਕਾਰੀ ਮਿਲਦੀ ਰਹੇ। ਬਹੁਤ ਬਹੁਤ ਤੁਹਾਡਾ।